ਲਓ ਵੀ ਇੱਕ ਬਹੁਤ ਦੋਸਤੋ ਸ਼ਾਨਦਾਰ ਕੁਆਲਿਟੀ ਦੇ ਵਿੱਚ ਵਹਿੜ ਤੁਹਾਨੂੰ ਦਿਖਾ ਰਹੇ ਹਾਂ। ਅੱਜ ਸੱਤ ਵਹਿੜਾਂ ਵੀਰ ਪਰਮਜੀਤ ਸਿੰਘ ਉਹਨਾਂ ਦੇ ਫਾਰਮ ਤੇ ਮੌਜੂਦ ਆ, ਪਿੰਡ ਪਨਗੋਟਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਠੀਕ ਆ ਬੇਟਾ, ਇਹਨੂੰ ਲੈ ਆਓ।
ਘੁਮਾ ਲਿਆ।
ਅੱਛਾ ਪਰਮਜੀਤ ਵੀਰੇ, ਕੀ ਹਾਲ ਚਾਲ ਆ?
ਵਧੀਆ ਸੰਧੂ ਸਾਹਿਬ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ ਪਰਮਜੀਤ ਵੀਰੇ, ਇਸ ਵਹਿੜ ਦੀ ਡਿਟੇਲ ਮਾੜੀ ਕਰਿਓ ਸਾਂਝੀ ਆਪਣੇ ਭੈਣ ਭਰਾਵਾਂ ਨਾਲ।
ਇਹ ਸੰਧੂ ਸਾਹਿਬ ਦੂਸਰਾ ਸੂਆ ਜੀ, ਬਰੂਡ ਸੀਮਨ ਦੀ ਵੈੜ ਆਪਾਂ ਫਾਰਮ ਚੋਂ ਲਈ ਆ।
ਹਾਂਜੀ, ਠੀਕ ਆ,
ਸੰਧੂ ਸਾਹਿਬ ਪਹਿਲੇ ਦਾ ਇਹਦਾ ਰਿਕਾਰਡ ਹੈਗਾ ਪੈਂਤੀ ਕਿਲੋ ਦਾ।
ਠੀਕ ਆ ਜੀ।
ਐਤਕੀ ਹੁਣ ਵੇਖੋ ਗਰਮੀ ਆ ਸੰਧੂ ਸਾਹਿਬ, ਕਿਲੋ ਦੋ ਕਿਲੋ ਵੱਧ ਵੀ ਨਹੀਂ ਤੇ ਪੈਂਤੀ ਕਿਲੋ ਦੁੱਧ ਦੇਈ ਜਾਊਗੀ।
ਪਲੂਣ ਨੇ ਪੈਂਤੀ ਕੁ ਕਿਲੋ ਚੋਇਆ ਹੈ।
ਪੈਂਤੀ ਕਿਲੋ ਦੁੱਧ ਤਾਂ ਸੰਧੂ ਸਾਹਿਬ ਫਾਰਮ ਚੋਂ ਲਈ ਆ, ਸਾਰੇ ਰਿਕਾਰਡ ਮਿਲ ਸਕਦੇ ਆ।
ਠੀਕ ਆ। ਲਓ ਵੀ ਪ੍ਰੋਪਰ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਦੱਸ ਹੀ ਦਿੱਤੀ ਆ ਬਰੂਡ ਸੀਮਨ ਦੀ। ਇਹ ਵਹਿੜ ਤੁਸੀਂ ਦੇਖ ਰਹੇ ਜੇ, ਸੈਕੰਡ ਟਾਈਮਰ, ਤਕਰੀਬਨ ਪੈਂਤੀ ਲੀਟਰ ਦੀ ਮਿਲਕਿੰਗ ਇਹਨੇ ਕਰਵਾਈ ਆ। ਫੁੱਲ ਹਾਈਟ ਲੈਂਥ, ਬਾਕੀ ਤੁਸੀਂ ਬੇਲ ਸਪੈਸ਼ਲ ਵੇਖ ਸਕਦੇ ਜੇ, ਕੱਦ ਕੱਦ ਬਹੁਤ ਵਧੀਆ, ਸਟੇਟ ਪਟਾ। ਤੇ ਬਾਕੀ ਇਹੋ ਜਿਹੇ ਪਸ਼ੂ ਚੰਗੇ ਚੰਗੇ ਖਰੀਦਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਜੇ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ ਵੀਰ ਪਰਮਜੀਤ ਸਿੰਘ ਉਹਨਾਂ ਦੇ। ਤੇ ਵੀਰ ਪਰਮਜੀਤ, ਬਾਕੀ ਟਿੱਪਣ ਟੁੱਪਣਾ ਤਸੱਲੀ?
ਸੰਧੂ ਸਾਹਿਬ ਬਹੁਤ ਜ਼ਿਆਦਾ ਓਕੇ, ਕਰਮ ਵਾਲੀ ਚੌਂ ਥਣਾਂ ਦਾ ਬਰਾਬਰ ਸ਼ਾਇਦ ਹੋਊਗਾ।
ਠੀਕ ਆ ਜੀ। ਅੱਜ ਵੈਸੇ ਮਾਲ ਆਪਣਾ ਜਿਹੜਾ ਐਮਪੀ ਦੇ ਵਿੱਚ ਜਾ ਰਿਹਾ।
ਹਾਂਜੀ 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 ਸੰਧੂ ਸਾਹਿਬ ਐਮਪੀ ਜਾ ਰਿਹਾ ਵਾ, ਦਸ ਵੈੜਾਂ ਜਾ ਰਹੀਆਂ ਵਾ।
ਠੀਕ ਆ ਜੀ,
ਤੋ ਇਹਦੇ ਕਰਮਾਂ ਵਾਲਾ ਨਗੀਨਾ ਪਹਿਲੇ ਨੰਬਰ ਤੇ ਆਪਾਂ ਫੇਰ ਭਰਾਵਾਂ ਨੂੰ ਚਲਾ ਕੇ ਵਿਖਾ ਸਕਦੇ ਹਾਂ। ਤੋਰੀ ਬੇਟਾ ਹੁਣ ਤੋਰ ਗੁਰੂ ਸਾਹਿਬ ਪੁੱਤ।
ਬਿਲਕੁਲ ਜੀ। ਲੈ ਵੀ ਤੋੜ ਕੇ ਦਿਖਾ ਦਿਓ। ਲਓ ਵੀ ਕਿਸਾਨ ਵੀਰੋ, ਦਸ ਵਹਿੜਾਂ ਜਿਹੜੀਆਂ, ਦਸ ਨਗ ਜਿਹੜੇ ਅੱਜ ਐਮਪੀ ਦੇ ਵਿੱਚ ਜਾ ਰਹੇ ਆ, ਠੀਕ ਆ ਜੀ, ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੇ ਆ। ਦਸ ਨਗ ਵੀਰ ਪਰਮਜੀਤ ਸਿੰਘ ਉਹਨਾਂ ਦੇ ਕੋਲੋਂ, ਪਿੰਡ ਪਨਗੋਟੇ ਤੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਸੋ ਪੰਜਾਬ ਦਾ ਜਿਹੜਾ ਦੋਸਤੋ ਇਹ ਪਿੰਡ ਬਿਲਕੁਲ ਪੱਟੀ ਤਹਿਸੀਲ ਦੇ ਨਜ਼ਦੀਕ।